अपनी किसानी मांगों को लेकर शंभू बॉर्डर पर आंदोलन कर रहे किसानों के ऊपर हो रहे अत्याचार को आंदोलन के दौरान किसानों की हुई मौत के विरोध में आज भारतीय किसान यूनियन चढ़ूनी के पंजाब यूथ प्रधान इंद्रपाल सिंह बैंस की अगुवाई में गुरदासपुर में जम्मू अमृतसर नेशनल हाईवे जाम कर दिया गया। सरकार के खिलाफ रोष प्रदर्शन किया गया और उन्होंने कहा कि केंद्र सरकार की शह पर हरियाणा पुलिस किसानों पर अत्थरू गैस के गोले और किसानों पर सीधी गोलियां चला रही है। उन्होंने कहा कि कल गोली लगने से एक नौजवान किसान शुभकरण सिंह की मौके पर ही मौत हो गई। उन्होंने कहा कि इस आंदोलन में अब तक चार किसानों की मौत हो चुकी है। किसानों की केंद्र सरकार के साथ चार मीटिंग होने के बावजूद भी किसानों की मांगें नहीं मानी गई, जिसके चलते आज रोष प्रदर्शन करते हुए भारतीय किसान यूनियन चढ़ूनी द्वारा जम्मू अमृतसर नेशनल हाईवे को 2 घंटे के लिए जाम कर दिया गया है।
ਮੈਂ ਗੁਰਕੀਰਤ ਸਿੰਘ ਹਾਂ ਜੀ, ਗਜਨੀਪੁਰ ਹਲਕਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ ਗੁਰਦਾਸਪੁਰ। ਵੇਖੋ ਜੀ, ਅੱਜ ਦਾ ਏਜੰਡਾ ਸਾਡਾ ਸੀਗਾ ਜੋ ਸਾਡੇ ਰਾਸ਼ਟਰੀ ਪ੍ਰਧਾਨ ਚੜੂਨੀ ਸਾਹਿਬ ਵੱਲੋਂ ਜਿਹੜੇ ਆਈ ਸੀਗਾ ਕਾਲ ਵੀ ਸਾਡੇ ਜਿਹੜੇ ਕੱਲ ਨੌਜਵਾਨ ਸ਼ਹੀਦ ਹੋਇਆ ਵਾ ਖਨੌਰੀ ਬਾਰਡਰ ਤੇ, ਜਿਹਦੇ ਸਿਰ ਵਿੱਚ ਗੋਲੀ ਵੱਜਣ ਕਾਰਨ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਆ, ਤੇ ਉਸ ਚੱਕਰ ਦੇ ਵਿੱਚ, ਉਸ ਡੈਜ਼ਿਗਨੇਸ਼ਨ ਦੇ ਵਿੱਚ ਅਸੀਂ ਜਿਹੜਾ ਅੱਜ ਬੱਬਰੀ ਹਾਈਵੇ ਜਾਮ ਕੀਤਾ ਹੋਇਆ ਸੀਗਾ। ਤੇ ਸਾਡੇ ਜਿਹੜੇ ਪੰਜਾਬ 'ਚ ਬਾਕੀ ਵੀ ਵਰਕਰ ਨੇ, ਜਿੱਦਾਂ ਵਲੰਟੀਅਰ ਨੇ, ਉਹਨਾਂ ਸਾਰਿਆਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਤੇ ਮੀਨ ਕਿ ਇਸ ਡੈਜ਼ਿਗਨੇਸ਼ਨ ਨੂੰ ਇਹ ਅੰਜਾਮ ਦਿੱਤਾ ਸੀ। ਨੈਸ਼ਨਲ ਹਾਈਵੇ ਸਾਨੂੰ ਇਸ ਕਰਕੇ ਜਾਮ ਕਰਨੇ ਪਏ, ਇੱਕ ਤੇ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੇ ਸ਼ਹੀਦੀ ਜਿਹੜੀ ਦਿੱਤੀ ਆ ਉਸ ਕਰਕੇ, ਇੱਕ ਅਸੀਂ ਸਰਕਾਰ ਨੂੰ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਹਾਂ, ਜਿਹੜੇ ਇਹ ਕਹਿੰਦੇ ਆ ਵੀ ਪਿੰਡਾਂ 'ਚ ਨੌਜਵਾਨ ਵਗੈਰਾ ਵੀ ਨਹੀਂ ਨਿਕਲਦੇ, ਅਸੀਂ ਉਹ ਵੀ ਦਿਖਾਉਣਾ ਚਾਹੁੰਦੇ ਵੀ ਅੱਜ ਕਿੰਨੀ ਵੱਡੇ ਗਿਣਤੀ ਵਿੱਚ ਇਕੱਠ ਹੋਇਆ ਸੀਗਾ ਅੱਜ ਨੌਜਵਾਨਾਂ ਦਾ, ਤੇ ਉਸ ਚੱਕਰ ਦੇ ਵਿੱਚ ਅਸੀਂ ਅੱਜ ਇਹ ਕੀਤਾ ਸੀਗਾ।
ਮੈਂ ਲਵਪ੍ਰੀਤ ਸਿੰਘ ਮੰਨਾ, ਜ਼ਿਲ੍ਹਾ ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਜੋ ਕੱਲ ਘਟਨਾ ਵਾਪਰੀ ਆ ਖਨੌਰੀ ਬਾਰਡਰ ਤੇ, ਇੱਕ ਕਿਸਾਨ ਨੌਜਵਾਨ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਹਰਿਆਣਾ ਪੁਲਿਸ ਵੱਲੋਂ, ਉਸ ਦੇ ਇਨਸਾਫ ਦਿਵਾਉਣ ਲਈ ਜਿਹੜਾ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਜੀ ਵੱਲੋਂ ਕਾਲ ਦਿੱਤੀ ਗਈ ਸੀ 12 ਵਜੇ ਤੋਂ ਲੈ ਕੇ 2 ਵਜੇ ਤੱਕ, ਤੇ ਅਸੀਂ ਜਿਹੜਾ ਬੱਬਰੀ ਹਾਈਵੇ ਜਾਮ ਕੀਤਾ ਸੀ ਤੇ ਇਸ ਦੇ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਕ ਆਉਣ ਦਾ ਜਿਹੜਾ ਸਬੂਤ ਦਿੱਤਾ। ਬਹੁਤ ਜ਼ਿਆਦਾ ਜਿਹੜਾ ਇਹ ਅਸਰ ਪਿਆ ਹੋਇਆ ਤੇ ਦਿਖ ਵੀ ਰਿਹਾ ਆ, ਕਿਉਂਕਿ ਸਰਕਾਰ ਇਸ ਵਾਰ ਪਿਛਲੀ ਵਾਰ ਦੇ ਅੰਦੋਲਨ ਦੇ ਨਾਲੋਂ ਜ਼ਿਆਦਾ ਜਿਹੜੇ ਆ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਆ। ਕਿਤੇ ਨਾ ਕਿਤੇ ਪੰਜਾਬ ਦੇ ਕੋਲੋਂ ਜਿਹੜਾ ਆ ਸੈਂਟਰ ਸਰਕਾਰ ਡਰਦੀ ਆ, ਕਿਉਂਕਿ ਜਦੋਂ ਵੀ ਕੋਈ ਪ੍ਰੋਟੈਸਟ ਹੁੰਦਾ ਤੇ ਪੰਜਾਬ ਜਿਹੜਾ ਸ਼ੁਰੂ ਕਰਦਾ ਆ ਤੇ ਅੰਦੋਲਨ ਫਿਰ ਸਾਰੇ ਹੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਚੱਲ ਪੈਂਦਾ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ, ਸਾਨੂੰ ਕੋਈ ਚਾਅ ਨਹੀਂ, ਸਾਡੇ ਵੀ ਬੱਚੇ ਨੇ, ਸਾਡੇ ਪਰਿਵਾਰ ਨੇ। ਅਸੀਂ ਸੜਕਾਂ ਰੋਕਣ ਦੇ ਵਿੱਚ ਅਸੀਂ ਖੁਸ਼ ਨਹੀਂ। ਅਸੀਂ ਆਪਣੀ ਜਨਤਾ ਨੂੰ ਜਿਹੜਾ ਟ੍ਰੈਫਿਕ ਜਾਮ ਕਰਕੇ ਚਾਹੇ ਦੁੱਖ ਨਹੀਂ ਦੇਣਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ, ਗੰਦੀਆਂ ਰਾਜਨੀਤੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਹੋਇਆ ਇਸ ਤਰ੍ਹਾਂ ਸਾਡੇ ਹੱਕ ਲੈਣ ਲਈ।